ਪਟਾਕੇ ਪਾਉਣ ਵਾਲੇ ਬੁਲਟ ਮੋਟਰਸਾਈਕਲ ਚਾਲਕ ਆ ਜਾਣ ਬਾਜ਼, ਡੀਐਸਪੀ ਨੇ ਦਿੱਤੀ ਸਖਤ ਚੇਤਾਵਨੀ, ਕਿਹਾ ਨਹੀਂ ਬਖਸ਼ੇ ਜਾਣਗੇ। ਅੱਜ ਡੀਐਸਪੀ ਟ੍ਰੈਫਿਕ ਮਨਜੀਤ ਸਿੰਘ ਨੇ ਬਠਿੰਡਾ ਦੇ ਪੁਲਿਸ ਲਾਈਨ ਵਿਖੇ ਬਹੁਤ ਸਾਰੇ ਬੁਲਟ ਮੋਟਰਸਾਈਕਲਾਂ ਦੇ ਜਿਹੜੇ ਇਹਨਾਂ ਵੱਲੋਂ ਸਲੈਂਸਰ ਜਿਹੜੇ ਮੋਡੀਫਾਈ ਕੀਤੇ ਗਏ ਸੀ, ਉਹ ਇਹਨਾਂ ਵੱਲੋਂ ਉਤਾਰੇ ਗਏ ਸੀ ਅਤੇ ਉਹਨਾਂ ਦੇ ਉੱਤੋਂ ਦੇ ਅੱਜ ਇਹਨਾਂ ਵੱਲੋਂ ਰੋਡ ਰੂਲਰ ਹੈ ਜਿਹੜਾ ਉਹ ਚਲਾਇਆ ਗਿਆ ਅਤੇ ਨਾਲ ਨਾਲ ਉਹਨਾਂ ਵੱਲੋਂ ਉਹਨਾਂ ਨੌਜਵਾਨਾਂ ਨੂੰ ਚੇਤਾਵਨੀ ਵੀ ਦਿੱਤੀ ਹੈ ਕਿ ਜਿਹੜੇ ਵੀ ਬੁਲਟ ਮੋਟਰਸਾਈਕਲ ਤੇ ਆਪਦੇ ਜਿਹੜੇ ਮੋਟੀਫਾਈ ਮੋਡੀਫਾਈ ਕਰਕੇ ਜਿਹੜੇ ਸਲੈਂਸਰ ਨਵੇਂ ਲਗਾ ਲੈਂਦੇ ਹਨ ਅਤੇ ਪਟਾਕੇ ਪਾਉਂਦੇ ਹਨ, ਉਹਨਾਂ ਨੂੰ ਹੁਣ ਬਿਲਕੁਲ ਵੀ ਬਖਸ਼ਿਆ ਨਹੀਂ ਜਾਵੇਗਾ ਅਤੇ ਉਹਨਾਂ ਤੇ ਵੀ ਬਣਦੀ ਕਾਰਵਾਈ ਜਿਹੜੀ ਉਹ ਕੀਤੀ ਜਾਵੇਗੀ। ਇਹ ਤੁਸੀਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਪੁਲਿਸ ਲਾਈਨ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਅੱਜ ਇਹਨਾਂ ਵੱਲੋਂ ਰੋਡ ਰੂਲਰ ਬੁਲਾ ਕੇ ਵਿਸ਼ੇਸ਼ ਤੌਰ ਦੇ ਉੱਤੇ ਜਿਹੜੇ ਆਪਣਾ ਬੁਲਟ ਮੋਟਰਸਾਈਕਲਾਂ ਦੇ ਸਲੈਂਸਰ ਜਿਹੜੇ ਉਹ ਚੇਂਜ ਕੀਤੇ ਗਏ ਸੀ, ਉਹ ਜੋ ਪਿਛਲੇ ਦਿਨ ਉਤਰਾਏ ਗਏ ਸੀ, ਉਹਨਾਂ ਦੇ ਉੱਤੇ ਅੱਜ ਇਹਨਾਂ ਵੱਲੋਂ ਰੋਡ ਰੂਲਰ ਉਹ ਚਲਾਇਆ ਜਾ ਰਿਹਾ। ਇਸ ਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਬਠਿੰਡਾ ਦੀ ਪੁਲਿਸ ਲਾਈਨ ਦੀਆਂ, ਜਿੱਥੇ ਡੀਐਸਪੀ ਟ੍ਰੈਫਿਕ ਦੀ ਅਗਵਾਈ ਦੇ ਵਿੱਚ ਜਿਹੜਾ ਇਹ ਸਾਰੀ ਕਾਰਵਾਈ ਉਹ ਕੀਤੀ ਜਾ ਰਹੀ ਹੈ। ਆਓ ਤੁਹਾਨੂੰ ਸੁਣਾਉਂਦੇ ਇਸ ਸੰਬੰਧੀ ਕੀ ਕਹਿੰਦੇ ਨੇ ਡੀਐਸਪੀ ਟ੍ਰੈਫਿਕ ਮਨਜੀਤ ਸਿੰਘ ਇਸ ਮਾਮਲੇ ਨੂੰ ਲੈ ਕੇ।
ਡਿਪਟੀ ਸਾਹਿਬ, ਜਿਹੜੇ ਅੱਜ ਤੁਸੀਂ ਬੁਲਟ ਮੋਟਰਸਾਈਕਲਾਂ ਦੇ ਸਲੈਂਸਰ ਰੋਡ ਰੂਲਰ ਨਾਲ ਪਏ ਨੇ, ਇਹ ਕੀ ਕਾਰਨ ਸੀਗਾ? ਕੀ ਤੁਸੀਂ ਦੱਸਣਾ ਚਾਹੁੰਦੇ ਹੋ ਇਸ ਦੇ ਬਾਰੇ?
ਦੇਖੋ, ਸਾਡੇ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਨੇ ਸਾਡੇ ਟ੍ਰੈਫਿਕ ਸਟਾਫ ਨੂੰ ਸ਼ਹਿਰ ਦੇ ਵਿੱਚ ਟ੍ਰੈਫਿਕ ਦਾ ਫਲੋ ਮੇਨਟੇਨ ਕਰਨ ਸੰਬੰਧੀ ਵਿਸ਼ੇਸ਼ ਤੌਰ ਤੇ ਹਦਾਇਤਾਂ ਦਿੱਤੀਆਂ। ਇਸੇ ਲੜੀ ਦੇ ਵਿੱਚ ਹੀ ਆਮ ਜਿਹੜੀ ਪਬਲਿਕ ਆ, ਇਸ ਵੱਲੋਂ ਸ਼ਿਕਾਇਤ ਵੀ ਕੀਤੀ ਜਾਂਦੀ ਆ ਵੀ ਬੁਲਟ ਮੋਟਰਸਾਈਕਲ ਚਾਲਕ ਜਿਹੜੇ ਸ਼ਹਿਰ ਦੇ ਵਿੱਚ ਉਹਨਾਂ ਨੇ ਮੋਡੀਫਾਈਡ ਸਲੈਂਸਰ ਬੁਲਟ ਮੋਟਰਸਾਈਕਲ ਤੇ ਲਵਾ ਕੇ ਉਹ ਅਕਸਰ ਪੜਾਕੇ ਵਜਾਉਂਦੇ ਦੇਖੇ ਗਏ ਆ, ਤੇ ਅਸੀਂ ਇਸ ਦੇ ਬਰਖਲਾਫ ਇੱਕ ਮੁਹਿੰਮ ਛੇੜੀ ਹੋਈ ਆ, ਜਿਸ ਦੇ ਅਧੀਨ ਅਸੀਂ ਕੱਲ ਵੀ ਅਹ, ਇੱਥੇ ਨਾਕਾਬੰਦੀ ਕਰਕੇ ਅਹ, ਤਿੰਨ ਬੁਲਟ ਮੋਟਰਸਾਈਕਲਾਂ ਦੇ ਜਿਹੜੇ ਅਜਿਹੇ ਹਾਰਨ ਉਤਰਵਾ ਰਹੇ ਸੀ, ਤੇ ਇਸ ਤੋਂ ਪਹਿਲਾਂ ਅਸੀਂ ਜਿਹੜੇ ਜਿੰਨੇ ਵੀ ਅਹ, ਜਿਹੜੇ ਮੋਟਰਸਾਈਕਲ ਬੁਲਟ ਦੇ ਮੋਟਰਸਾਈਕਲ ਚਾਲਕ ਜਿਨ੍ਹਾਂ ਨੇ ਮੋਡੀਫਾਈਡ ਸਲੈਂਸਰ ਲਗਾ ਕੇ ਪੜਾਕੇ ਵਜਾ ਰਹੇ ਸੀ, ਉਹਨਾਂ ਦੇ ਅਸੀਂ ਮੋਟਰ ਵਹੀਕਲ ਐਕਟ ਅਧੀਨ ਚਲਾਨ ਕੱਟੇ ਸੀ ਤੇ ਇਹਨਾਂ ਦੇ ਸਲੈਂਸਰ ਉਤਾਰੇ ਸੀ। ਇਹਦੇ ਸੰਬੰਧੀ ਅੱਜ ਅਸੀਂ ਇਹਨਾਂ ਨੂੰ ਡਿਸਟਰੋਇਡ ਕਰਾਇਆ ਗਿਆ। ਇਸ ਤੋਂ ਅਸੀਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਵੀ ਜਿਹੜੇ ਬੁਲਟ ਮੋਟਰਸਾਈਕਲ ਚਾਲਕ ਆ, ਉਹ ਜਿਹੜੇ ਬੇਸ਼ੱਕ ਆਪਣੇ ਸ਼ੌਂਕ ਨਾਲ ਮੋਟਰ ਬੁਲਟ ਮੋਟਰਸਾਈਕਲ ਚਲਾਉਣ ਜ਼ਰੂਰ, ਪਰ ਆਪਣੇ ਬੁਲਟ ਮੋਟਰਸਾਈਕਲਾਂ ਉੱਤੇ ਜਿਹੜੇ ਮੋਡੀਫਾਈਡ ਸਲੈਂਸਰ ਆ, ਜਿਹੜੇ ਵਿੱਚੋਂ ਪੜਾਕਿਆਂ ਦੀ ਬੜੀ ਜ਼ਬਰਦਸਤ ਪੜਾਕਿਆਂ ਦੀ ਆਵਾਜ਼ ਆਉਂਦੀ ਆ, ਇਸ ਤੋਂ ਬਾਜ਼ ਆ ਜਾਣ। ਤੇ ਅਸੀਂ ਇਸੇ ਮੁਹਿੰਮ ਅਧੀਨ ਹੀ ਇਹਨਾਂ ਦੇ ਜਿੰਨਿਆਂ ਦੇ ਵੀ ਸਾਨੂੰ ਕੋਈ ਚਾਲਕ ਜੇ ਇਹ ਸਲੈਂਸਰ ਕਰ ਦੇ ਨਾਲ ਸਾਨੂੰ ਮੌਕੇ ਤੇ ਕਾਬੂ ਆ ਗਿਆ। ਨਾਲੇ ਉਹਨਾਂ ਦਾ ਮੋਟਰ ਵਹੀਕਲ ਐਕਟ ਦੀ ਚਲਾਨ ਵੀ ਕਰਾਂਗੇ, ਉਹ ਉਤਾਰਾਂਗੇ ਵੀ ਤੇ ਇਹਨਾਂ ਨੂੰ ਇਸ ਤਰ੍ਹਾਂ ਹੀ ਡਿਸਟਰਾਏ ਕਰਾਂਗੇ।
ਜਨਾਬ, ਇਹਦੇ ਚ ਐਉਂ ਨਹੀਂ ਲੱਗਦਾ ਡਿਪਟੀ ਸਾਹਿਬ ਕਿ ਜਿਹੜੇ ਦੁਕਾਨਦਾਰ ਨੇ, ਵੇਚਦੇ ਤਾਂ ਉਹ ਨੇ, ਇਹ ਕੋਈ ਜਿਹੜਾ ਬੁਲਟ ਮੋਟਰਸਾਈਕਲ ਵਾਲਾ ਕੋਈ ਅ, ਇਹ ਤਾਂ ਹੈ ਨਹੀਂਗਾ ਵੀ ਪਾਕਿਸਤਾਨ ਤੋਂ ਲੈ ਕੇ ਆਉਂਦਾ, ਲ- ਮਿਲਦੇ ਤਾਂ ਦੁਕਾਨਾਂ ਦੇ ਉੱਤੇ ਨੇ, ਤੇ ਦੁਕਾਨਦਾਰਾਂ ਨੂੰ ਕਿਉਂ ਨਹੀਂ ਤੁਸੀਂ ਟੋਕਦੇ ਕਿ ਜਿਹੜੇ ਪੰਜ ਪੰਜ ਸੌ ਸੱਤ ਸੱਤ ਸੌ ਰੁਪਏ 'ਚ ਇਹ ਖਾਲੀ ਟੈਂਕੀਆਂ ਦੇਈ ਜਾਂਦੇ ਨੇ ਤੇ ਲੋਕ ਲਾਈ ਜਾਂਦੇ ਨੇ?
ਅਸੀਂ ਜਿਹੜੇ ਕੱਲ ਅਸੀਂ ਤਿੰਨ ਵਿਅਕਤੀਆਂ ਜਿਹੜੇ ਅਸੀਂ ਜਿਨ੍ਹਾਂ ਦੇ ਚਲਾਨ ਕੱਟੇ ਆ, ਉਹਨਾਂ ਤੋਂ ਅਸੀਂ ਜਿਹੜੇ ਜਿਨ੍ਹਾਂ ਤੋਂ ਉਹਨਾਂ ਨੇ ਸਲਾਂਸਰ ਫਿੱਟ ਕਰਾਏ ਸੀ, ਉਹ ਸਾਡੇ ਇੱਥੋਂ ਬਠਿੰਡੇ ਤੋਂ ਵੀ ਆ ਤੇ ਕੁਝ ਮਾਨਸਾ ਦੇ ਆ, ਉਹਨਾਂ ਨੂੰ ਅਸੀਂ ਆਇਡੈਂਟੀਫਾਈਡ ਕਰ ਲਿਆ ਤੇ ਉਹਨਾਂ ਨੂੰ ਵੀ ਇੱਕ ਵਾਰੀ ਅਸੀਂ ਸਖਤ ਵਾਰਨਿੰਗ ਦਿੱਤੀ ਆ ਕਿ ਵਰਨਾ ਜੋ ਆਪਣੇ ਇਸ ਕੰਮ ਤੋਂ ਬਾਜ਼ ਆ ਜਾਣ ਤੇ ਉਹਨਾਂ ਦੇ ਬਰਖਲਾਫ ਵੀ ਅਸੀਂ ਕਾਨੂੰਨੀ ਕਾਰਵਾਈ ਕਰਾਂਗੇ। ਤੇ ਸਾਡੇ ਜਿਹੜੇ ਇਹ ਮਕੈਨਿਕ ਆ, ਜਿਹੜੇ ਇਹ ਫਿੱਟ ਕਰਦੇ ਆ, ਉਹਨਾਂ ਨੂੰ ਵੀ ਸਾਡੇ ਵੱਲੋਂ ਸਖਤ ਚੇਤਾਵਨੀ ਆ ਵੀ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਜੇ ਕੋਈ ਇਹਨਾਂ ਦੇ ਇਹ ਜਿਹੇ ਸਲਾਂਸਰ ਲਾਉਂਦਾ, ਸਾਡੇ ਨੋਟਿਸ ਦੇ ਵਿੱਚ ਆ ਗਿਆ, ਤਾਂ ਸਖਤ ਕਾਰਵਾਈ ਅਸੀਂ ਅਮਲ ਵਿੱਚ ਲਿਆਵਾਂਗੇ।
ਜਿਹੜੇ ਨਵੇਂ ਲਾ ਰਹੇ ਨੇ ਵੀ ਉਹ ਹਟਣ, ਜਿਹੜੇ ਪੁਰਾਣੇ ਲੱਗੇ ਹੋਏ ਨੇ ਉਹ ਲਵਾ ਕੇ ਚੇਂਜ ਕਰਾਉਣ ਆਪਦੇ। ਜਿਹੜੇ ਓਰੀਜਨਲ ਨੇ ਉਹ ਲਵਾਉਣ।
ਕਰਾਉਣ ਜੀ, ਕਰਾਉਣ। ਕਰਾਉਣ। ਤੇ ਜਿਹੜਾ ਵੀ ਅਸੀਂ ਕਿਸੇ ਨੂੰ ਵੀ ਜਿਹਨੂੰ ਅਸੀਂ ਇਹ ਕ- ਸਲਾਂਸਰਾਂ ਦੇ ਨਾਲ ਕਾਬੂ ਕਰਦੇ ਹਾਂ, ਪਹਿਲਾਂ ਅਸੀਂ ਉਸ ਤੋਂ ਉਸ ਦੇ ਬਾਰੇ ਤੇ ਜਿੱਥੋਂ ਉਹਨੇ ਫਿੱਟ ਕਰਾਇਆ ਇਹਦੇ ਬਾਰੇ ਪੂਰੀ ਜਾਣਕਾਰੀ ਲੈਂਦੇ ਆ ਤੇ ਅਸੀਂ ਉਹਨਾਂ ਦਾ ਰਿਕਾਰਡ ਸਾਰਾ ਦਾ ਮੇਨਟੇਨ ਕਰ ਰਹੇ ਹਾਂ ਤੇ ਉਹਨਾਂ ਦੇ ਬਰਖਲਾਫ ਅਸੀਂ ਕਾਰਵਾਈ ਕਰਾਂਗੇ। ਇਸ ਕਰਕੇ ਸਾਰਿਆਂ ਨੂੰ, ਉਹਨਾਂ ਨੂੰ ਵੀ ਵਾਰਨਿੰਗ ਆ ਵੀ ਉਹ ਅਹ, ਇਹ ਜਿਹੜਾ ਕੰਮ ਤੋਂ ਬਾਜ਼ ਆ ਜਾਣ।